ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur. ਹਾਂਜੀ, ਅੱਜ ਆਪਾਂ ਕਮੀਜ਼ ਦੇ ਉੱਪਰ ਜਿਹੜਾ ਆਹ ਵਾਲਾ ਟਰੇਸ ਤਿਆਰ ਕੀਤਾ ਸੀ, ਇਹ ਆਪਾਂ ਛਾਪਾਂਗੇ। ਜਦੋਂ ਤੁਸੀਂ ਟਰੇਸ ਬਣਾ ਲਿਆ ਨਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇਹਦੇ ਸੈਂਟਰ ਵਿੱਚ ਦੀ ਇੱਕ ਪੈਨ ਨਾਲ ਲਾਈਨ ਕੱਢ ਲੈਣੀ ਆ। ਇੱਕ ਲਾਈਨ ਤੁਸੀਂ 1 ਸੈਂਟੀਮੀਟਰ ਛੱਡ ਕੇ ਲਾ ਲੈਣੀ ਆ, ਕਿਉਂਕਿ ਜੇ ਆਪਾਂ ਨੂੰ ਬਾਰਡਰ ਵਗੈਰਾ ਬਣਾਉਣਾ ਪਿਆ ਤਾਂ ਆਪਾਂ ਉੱਥੋਂ ਟਰੇਸ ਕਰ ਲਾਂਗੇ, ਠੀਕ ਹੈ ਜੀ, ਉੱਥੋਂ ਕੁ ਛਾਪ ਲਾਂਗੇ। ਮਤਲਬ ਕਿ ਜਿਹੜਾ ਇਹ ਮੈਂ ਕੱਪੜਾ ਲਿਆ ਹੈ, ਇਹ ਪਸ਼ਮੀਨੇ ਦਾ ਕੱਪੜਾ ਹੈ। ਤੁਸੀਂ ਕਾਟਨ ਦਾ ਕਲੋਥ ਵੀ ਯੂਜ਼ ਕਰ ਸਕਦੇ ਆ, ਸਿੰਥੈਟਿਕ ਵੀ ਯੂਜ਼ ਕਰ ਸਕਦੇ ਆ, ਪਰ ਤੁਸੀਂ ਇਹਦੇ 'ਤੇ ਜਿਹੜੇ ਥਰੈਡ ਯੂਜ਼ ਕਰਨੇ ਆ ਨਾ, ਉਹ ਪੱਟ ਦੇ ਯੂਜ਼ ਨਾ ਕਰਿਓ। ਵੈਸੇ ਤਾਂ ਤੁਹਾਡੀ ਮਰਜ਼ੀ ਆ, ਪਰ ਮੈਂ ਤਾਂ ਤਾਂ ਕਹਿ ਰਹੀ ਕਿ ਵੀ ਸੂਟ ਆਪਾਂ ਜ਼ਿਆਦਾ ਯੂਜ਼ ਕਰਨਾ ਹੁੰਦਾ ਕਰਕੇ ਨਾ ਪੱਟ ਦੇ ਥਰੈਡ ਬਹੁਤ ਜਲਦੀ ਖਰਾਬ ਹੋ ਜਾਂਦੇ ਆ। ਫੁਲਕਾਰੀ ਆਪਾਂ ਘੱਟ ਯੂਜ਼ ਕਰਦੇ ਹਾਂ ਅਤੇ ਜ਼ਿਆਦਾ ਸਾਂਭ ਕੇ ਰੱਖਦੇ ਹਾਂ, ਉਹਦੇ 'ਤੇ ਫਿਰ ਆਪਾਂ ਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ, ਪਰ ਇਹਦੇ 'ਤੇ ਫਿਰ ਆਪਾਂ ਨੂੰ ਪ੍ਰੋਬਲਮ ਆਊ। ਇਸ ਲਈ ਤੁਸੀਂ ਥਰੈਡ ਵੀ ਹੋਰ ਯੂਜ਼ ਕਰਨੇ, ਉਹ ਵੀ ਮੈਂ ਤੁਹਾਨੂੰ ਦੱਸ ਦੂੰ। ਕੱਪੜਾ ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਆ, ਜਿਹੜਾ ਵੀ ਆਪਾਂ ਸੂਟ ਬਣਾਉਣੇ ਆ, ਜਿਹੜੇ ਵੀ ਕੱਪੜੇ ਦਾ, ਜੋ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਯੂਜ਼ ਕਰ ਸਕਦੇ ਆ। ਹਾਂਜੀ, ਇਹਨੂੰ ਛਾਪਣ ਤੋਂ ਪਹਿਲਾਂ ਕਿ ਸਭ ਤੋਂ ਪਹਿਲਾਂ ਆਪਾਂ ਤਰਪਾਈ ਵਾਲੀ ਸਾਈਡ 'ਤੇ ਤੁਸੀਂ ਜਿੰਨਾ ਛੱਡਣਾ ਚਾਹੁੰਦੇ ਆ, 2 ਇੰਚ, 2.5 ਇੰਚ, ਮੈਂ 2 ਇੰਚ ਛੱਡਿਆ, ਤੁਸੀਂ ਜਿੰਨਾ ਛੱਡਣਾ ਚਾਹੁੰਦੇ ਛੱਡ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਉਹ ਕੱਪੜਾ ਛੱਡ ਕੇ ਤਰਪਾਈ ਵਾਲਾ ਜਿੰਨਾ ਤੁਹਾਡਾ ਘੇਰਾ ਰੈਡੀ ਆ, ਓਨੇ 'ਤੇ ਨਿਸ਼ਾਨ ਲਾ ਲੈਣਾ। ਮੇਰਾ ਘੇਰਾ ਜਿਹੜਾ ਉਹ 20 ਇੰਚ ਰੈਡੀ ਆ, ਮੈਂ 20 ਇੰਚ 'ਤੇ ਨਿਸ਼ਾਨ ਲਾਇਆ। ਇਸ ਨਿਸ਼ਾਨ ਨੂੰ ਤੁਸੀਂ ਕੀ ਕਰਨਾ ਨਾ, ਬਾਅਦ ਦੇ ਵਿੱਚ ਸਕੇਲ ਨਾਲ ਲਗਾ ਲੈਣਾ ਇੱਕ ਵਾਰ। ਇਹਨੂੰ ਸਕੇਲ ਨਾਲ ਸੈੱਟ ਕਰ ਲਓ ਇੱਕ ਵਾਰ, ਪੈਨਸਲ ਨਾਲ ਲਗਾ ਲਓ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਇਹਦਾ ਹਾਫ ਕਰ ਲਓ। ਆਪਾਂ ਹਾਫ ਤੋਂ ਸੈਂਟਰ ਤੋਂ ਲੱਗਾਂਗੇ ਛਾਪਣ, ਫਿਰ ਆਪਣਾ ਸੈਟਿੰਗ ਆ ਜੂਗੀ ਸਹੀ। ਇਸ ਤਰ੍ਹਾਂ ਆਪਾਂ ਇਹ ਸੈਂਟਰ ਤੋਂ ਛਾਪਣ ਲੱਗਾਂਗੇ, ਠੀਕ ਹੈ ਜੀ। ਇੱਥੇ ਮੇਰੇ ਜਿਹੜਾ ਘੇਰਾ ਸੀ ਮੇਰਾ 20 ਸੀਗਾ, ਉਹਦਾ 10 ਇੰਚ ਆ ਜਿਹੜਾ ਉਹ ਹਾਫ ਆ ਗਿਆ। ਤਾਂ ਆਪਾਂ ਆਹ ਲਾਈਨ ਤਾਂ ਹੀ ਲਗਾਈ ਸੀਗੀ ਆਹ ਵਾਲੀ, ਕਿ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਾਫ 'ਤੇ ਰੱਖ ਸਕਦੇ ਹਾਂ। ਜੇ ਤਾਂ ਤੁਸੀਂ ਨੀਚੇ ਬਾਰਡਰ ਬਣਾਉਣਾ ਹੈ ਤਾਂ ਤੁਸੀਂ ਇਸ ਤਰ੍ਹਾਂ ਚੈੱਕ ਕਰ ਲਿਓ, ਆਹ ਜਿਹੜੀ ਪੈਨਸਲ ਵਾਲੀ ਲਾਈਨ ਆ ਉਹਦੇ ਉੱਪਰ ਤੁਹਾਡੀ ਆਹ ਪੈਨ ਵਾਲੀ ਲਾਈਨ ਆਉਣੀ ਚਾਹੀਦੀ ਆ, ਠੀਕ ਆ ਜੀ। ਅਤੇ ਆਹ ਹਾਫ 'ਤੇ ਬਿਲਕੁਲ ਆਹ ਵਾਲੀ ਲਾਈਨ ਆਉਣੀ ਚਾਹੀਦੀ ਹੈ। ਇੱਕ ਤੁਸੀਂ ਇੱਦਾਂ ਹੀ ਲਾਈਨ ਉੱਪਰ ਲਾ ਲੈਣੀ ਆ। ਅਤੇ ਛਾਪਣ ਵੇਲੇ ਤੁਸੀਂ ਇਹ ਧਿਆਨ ਰੱਖਿਓ ਕਿ ਜ਼ਿਆਦਾ ਤੁਹਾਡੀ ਕਾਟਨ ਦੇ ਵਿੱਚ ਨਾ ਓਇਲ ਨਹੀਂ ਹੋਣਾ ਚਾਹੀਦਾ। ਜੇਕਰ ਜ਼ਿਆਦਾ ਓਇਲ ਹੋਊਗਾ ਤਾਂ ਫਿਰ ਆਪਣਾ ਡਿਜ਼ਾਇਨ ਖਰਾਬ ਹੋਊਗਾ। ਅਤੇ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਇਹਨੂੰ ਛਾਪ ਲੈਣਾ ਅਤੇ ਇਹਨੂੰ ਪਏ ਪਏ ਨੂੰ ਇੱਥੇ ਇੱਕ ਵਾਰੀ ਸਾਫ਼ ਕਰਕੇ ਅਤੇ ਇੱਥੇ ਦੇਖ ਲੈਣਾ ਕਿ ਸੈੱਟ ਆ ਗਿਆ। ਜੇ ਤੁਹਾਨੂੰ ਲੱਗਦਾ ਥੋੜ੍ਹਾ ਜਿਹਾ ਇਹ ਆਪਣੇ ਕੋਲੇ ਲਾਈਟ ਰਹਿ ਗਿਆ ਤਾਂ ਤੁਸੀਂ ਇਹਨੂੰ ਥੋੜ੍ਹਾ ਦੁਬਾਰਾ ਨੀਲ ਲਾ ਕੇ ਛਾਪ ਲੈਣਾ, ਠੀਕ ਹੈ ਜੀ। ਹਾਂਜੀ, ਇੱਕ ਜਿਹੜੇ ਤੁਸੀਂ ਆਹ ਛੇਕ ਕਰਨੇ ਆ, ਜਿੱਥੇ ਜਿੱਥੇ ਇਹਦਾ ਕੋਰਨਰ ਬਣੂਗਾ ਬਾਕਸ ਦਾ, ਚੌਥੇ ਹਿੱਸੇ ਦਾ ਕੋਰਨਰ, ਸਿਰਫ ਤੁਸੀਂ ਕੋਰਨਰ 'ਤੇ ਹੀ ਛੇਕ ਕਰਨੇ ਆ, ਜ਼ਿਆਦਾ ਜਗ੍ਹਾ 'ਤੇ ਛੇਕ ਨਹੀਂ ਕਰਨੇ। ਆਹ ਵੀ ਛੇਕ ਜਿਹੜੇ ਮੇਰੇ ਨੀਚੇ ਵੀ ਕੀਤੇ ਵੇ ਆ, ਇਹ ਜਿਹੜਾ ਚੌਥਾ ਚੌਥਾ ਹਿੱਸਾ ਬਾਕਸ ਦਾ ਉਹਦੇ ਉਹਦੇ 'ਤੇ ਕੀਤੇ ਹੋਏ ਆ, ਉਵੇਂ ਨਿਸ਼ਾਨ ਲਾ ਕੇ ਨਾ ਉਵੇਂ ਉਵੇਂ ਕੀਤੇ ਆ, ਅਤੇ ਆਹ ਵੀ ਸਾਰੇ ਚੌਥੇ ਚੌਥੇ ਹਿੱਸੇ ਦੇ ਵਿੱਚ ਕੀਤੇ ਹੋਏ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਹਦੀ ਆਹ ਵਾਲੀ ਲਾਸਟ ਵਾਲੀ ਡੱਬੀ ਆ ਗਈ ਨਾ, ਜਦੋਂ ਹੁਣ ਤੁਸੀਂ ਗਾਂਹ ਵਾਲਾ ਛਾਪਣਾ ਹੈ ਤਾਂ ਤੁਸੀਂ ਡੱਬੀ ਦੇ ਨਾਲ ਕਰਕੇ ਡੱਬੀ ਰੱਖਣੀ ਆ, ਇਹ ਡੱਬੀ ਦੇ ਉੱਪਰ ਨਾ ਰੱਖਿਓ ਤੁਸੀਂ ਇਹ ਡੱਬੀ ਨੂੰ। ਆਹ ਵਾਲੀ ਨਾ, ਆਹ ਵਾਲਾ ਬਾਕਸ ਨੂੰ ਇਹਦੇ ਨਾਲ ਰੱਖ ਲੈਣਾ ਤੁਸੀਂ, ਇਸ ਤਰ੍ਹਾਂ, ਇਸ ਤਰ੍ਹਾਂ ਨਾਲ ਰੱਖ ਲਿਓ। ਅਤੇ ਇੱਧਰ ਤੁਸੀਂ ਲਾਈਨ ਚੈੱਕ ਕਰ ਲੈਣੀ ਆ। ਇੱਧਰ ਤੁਸੀਂ ਲਾਈਨ ਚੈੱਕ ਕਰ ਲਓ ਕਿ ਤੁਹਾਡੀ ਪੈਨ ਵਾਲੀ ਲਾਈਨ ਆ ਜਿਹੜੀ, ਇਸ ਤਰ੍ਹਾਂ ਦੇਖੋ, ਇੱਥੋਂ ਚੈੱਕ ਕਰ ਲਓ ਕਿ ਪੈਨ ਵਾਲੀ ਲਾਈਨ ਆ ਜਿਹੜੀ ਉਹ ਤੁਹਾਡੀ ਪੈਨਸਲ ਵਾਲੀ ਲਾਈਨ ਦੇ ਬਿਲਕੁਲ ਉੱਪਰ ਆ ਰਹੀ ਆ। ਅਤੇ ਫਿਰ ਤੋਂ ਤੁਸੀਂ ਇਹਨੂੰ ਜ਼ਿਆਦਾ ਨਹੀਂ ਉਹ ਆਇਲ ਲਾਉਣਾ ਹੈਗਾ ਅਤੇ ਆਪਾਂ ਧਿਆਨ ਨਾਲ ਇਹਨੂੰ ਛਾਪ ਲਾਂਗੇ। ਆਹ ਦੇਖੋ ਜੀ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਤੱਕ ਨਿਸ਼ਾਨ ਲਾਇਆ ਸੀ ਆਹ ਵਾਲਾ 2 ਇੰਚ ਦਾ, ਆਹ ਇੰਨੀ ਜਗ੍ਹਾ ਰਹਿ ਗਈ। ਇਹਦੇ 'ਤੇ ਆਪਾਂ ਜਿੰਨਾ ਵੀ ਪੈਟਰਨ ਆਉਂਦਾ ਆਉਣ ਦਿਓ, ਆਪਾਂ ਉਨਾ ਹੀ ਬਣਾਵਾਂਗੇ। ਆਹ ਵਾਲੀ ਡੱਬੀ 'ਤੇ ਤੁਸੀਂ ਨਾਲ ਡੱਬੀ ਰੱਖ ਦੇਣੀ ਆ। ਆਹ ਵਾਲੀ ਡੱਬੀ ਬਣ ਗਈ ਨਾ ਜਿਹੜੀ ਤੁਹਾਡੀ, ਇਹ ਵਾਲੀ ਦੇ ਨਾਲ ਤੁਸੀਂ ਆਹ ਵਾਲੀ ਡੱਬੀ ਰੱਖ ਦੇਣੀ ਆ। ਜਿਹੜੀ ਆਹ ਵਾਲਾ ਬਾਕਸ ਦਿਖਦਾ ਨਾ ਤੁਹਾਨੂੰ, ਆਹ ਵਾਲਾ ਬਾਕਸ, ਇਹਦੇ ਬਿਲਕੁਲ ਨਾਲ ਕਰਕੇ ਤੁਸੀਂ ਇੱਥੇ ਰੱਖ ਦੇਣਾ। ਇਹ ਇੱਥੇ ਨਾਲ ਆ ਜਾਊਗਾ ਇਹਦੇ ਬਿਲਕੁਲ। ਅਤੇ ਫਿਰ ਤੁਸੀਂ ਵੇਖ ਲੈਣਾ ਨੀਚੇ ਜਿਹੜੀ ਲਾਈਨ ਆ ਉਹ ਲਾਈਨ ਦੇ ਉੱਤੇ ਆ ਜਾਵੇ। ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰ੍ਹਾਂ ਦੇਖੋ, ਆਪਾਂ ਚੈੱਕ ਕਰ ਲੈਣੀ ਆ ਕਿ ਲਾਈਨ ਆ ਨਾ, ਪੈਨਸਲ ਵਾਲੀ ਲਾਈਨ ਬਿਲਕੁਲ ਉਹਦੇ ਪੈਨ ਵਾਲੀ ਲਾਈਨ ਉਹਦੇ ਉੱਤੇ ਆ ਜਾਵੇ। ਇੰਨਾ ਕੋਰਨਰ ਆ ਜਾਊਗਾ ਤੁਹਾਡਾ ਇਹ, ਜਿੰਨਾ ਵੀ ਆਇਆ ਆਪਾਂ ਫਿਰ ਉਨਾ ਛਾਪ ਲੈਣਾ। ਆਹ ਦੇਖੋ, ਇੰਨਾ ਇੱਥੋਂ ਤੱਕ ਆਪਣੀ ਇਹ ਕਢਾਈ ਨਿਕਲ ਜੂਗੀ, ਬਾਕੀ ਆਪਾਂ ਛੱਡ ਦਾਂਗੇ। ਅਤੇ ਉਸੇ ਤਰ੍ਹਾਂ ਸੇਮ ਵੇ ਨਾਲ ਆਪਾਂ ਇੱਧਰਲੇ ਪਾਸੇ ਵੀ ਇਹਨੂੰ ਉਵੇਂ ਛਾਪ ਲੈਣਾ, ਠੀਕ ਹੈ ਜੀ। ਇਹ ਜਿਹੜੇ ਇਹਦੇ ਵਾਸਤੇ ਆਪਾਂ ਥਰੈਡ ਯੂਜ਼ ਕਰਨੇ ਆ, ਉਹ ਤੁਸੀਂ ਆਹ ਵਾਲੇ ਕਰ ਲਿਓ, ਰੇਸ਼ਮੀ ਥਰੈਡ ਹੁੰਦੇ ਆ। ਤੁਸੀਂ ਕੋਈ ਸਿੰਗਲ ਕਲਰ, ਵੈਸੇ ਤਾਂ ਸਿੰਗਲ ਕਲਰ ਹੀ ਸੋਹਣਾ ਲੱਗੂਗਾ, ਤੁਸੀਂ ਜਿਵੇਂ ਮਰਜ਼ੀ, ਜਿਵੇਂ ਤੁਹਾਡੀ ਪਸੰਦ ਆ ਤੁਸੀਂ ਉਵੇਂ ਯੂਜ਼ ਕਰ ਸਕਦੇ ਆ। ਅਤੇ ਇਹ ਵਾਲੇ ਥਰੈਡ ਆ ਜਿਹੜੇ, ਇਹ ਖਰਾਬ ਨਹੀਂ ਹੋਣਗੇ, ਤੁਸੀਂ ਸੂਟ ਨੂੰ ਜਿਵੇਂ ਮਰਜ਼ੀ ਧੋਵੋ, ਨਾ ਇਹਦਾ ਕਲਰ ਜਾਂਦਾ। ਇਹ ਵੀ ਮੋਰ ਦੇ ਹੀ ਆ ਥਰੈਡ। ਇਹ ਰੇਸ਼ਮੀ ਰੀਲਾਂ ਹੁੰਦੀਆਂ, ਹੱਥ ਵਾਲੀਆਂ ਰੇਸ਼ਮੀ ਰੀਲਾਂ। ਇੱਕ ਇਹਦੇ 'ਚ ਮਸ਼ੀਨ ਵਾਲੀ ਆਉਂਦੀ ਆ, ਉਹ ਛੋਟੇ ਸਾਈਜ਼ ਦੀ ਹੁੰਦੀ ਆ, ਇਹ ਲੰਬੀ ਹੁੰਦੀ ਆ, ਇਹ ਹੱਥ ਵਾਲੀ ਰੀਲ ਹੁੰਦੀ ਆ। ਤੁਸੀਂ ਆਹ ਵਾਲੀ ਰੀਲ ਇਹਦੇ 'ਤੇ ਯੂਜ਼ ਕਰਨੀ ਆ। ਅਤੇ ਹੁਣ ਆਪਾਂ ਇਹਦਾ ਪੈਟਰਨ ਆ ਜਿਹੜਾ ਉਹ ਬਣਾਵਾਂਗੇ। ਹਾਂਜੀ, ਤਾਂ ਮੈਂ ਕੱਪੜਾ ਜਿਹੜਾ ਉਹ ਆਪਾਂ ਫਰੇਮ 'ਤੇ ਸੈੱਟ ਕਰ ਲਿਆ ਹੈ। ਅਤੇ ਜਿਹੜੀ ਮੈਂ ਰੀਲ ਯੂਜ਼ ਕਰ ਰਹੀ ਹਾਂ, ਉਹ ਮੈਂ ਆਹ ਵਾਲੀ ਯੂਜ਼ ਕਰ ਰਹੀ ਹਾਂ, ਰੇਸ਼ਮੀ ਧਾਗਾ ਹੁੰਦਾ ਇਸ ਤਰ੍ਹਾਂ। ਇਹਨੂੰ ਮੈਂ 4 ਲੜਾ ਕਰਕੇ ਯੂਜ਼ ਕਰ ਰਹੀ ਹਾਂ। ਆਹ ਦੇਖੋ, ਇਹਨੂੰ 4 ਲੜਾ ਕਰਕੇ ਮੈਂ ਯੂਜ਼ ਕੀਤਾ। ਅਤੇ ਇਹਦੇ ਵਾਸਤੇ ਨਾ ਤੁਸੀਂ ਆਹ ਡੋਰੀ ਵਾਲੀ ਰੀਲ ਆਉਂਦੀ ਹੈ, ਇਹਨੂੰ ਡੋਰੀ ਵਾਲੀ ਰੀਲ ਬੋਲਦੇ ਆ। ਇਹਦਾ ਧਾਗਾ ਇਸ ਤਰ੍ਹਾਂ ਦਾ ਹੁੰਦਾ, ਇਹ ਥੋੜ੍ਹਾ ਮੋਟਾ ਹੁੰਦਾ। ਇਹਨੂੰ ਸਿੰਗਲ ਹੀ ਆਪਾਂ ਯੂਜ਼ ਕਰ ਸਕਦੇ ਹਾਂ, ਸਿੰਗਲ ਹੀ ਇਸ ਤਰ੍ਹਾਂ ਦਾ ਹੁੰਦਾ। ਇਹ ਵੀ ਬਹੁਤ ਵਧੀਆ ਲੱਗਦਾ, ਤੁਸੀਂ ਇਹਨੂੰ ਵੀ ਯੂਜ਼ ਕਰ ਸਕਦੇ ਹੋ। ਅਤੇ ਇੱਕ ਨਾ ਤੁਸੀਂ ਮੈਨੂੰ ਜਦੋਂ ਆਪਾਂ ਟਰੇਸ ਪੇਪਰ ਦੀਆਂ ਆਹ ਵਾਲੀਆਂ ਮੋਰੀਆਂ ਕੱਢਣੀਆਂ ਨਾ, ਇਹ ਤੁਸੀਂ ਨਾ ਬਰੀਕ ਸੂਈ ਨਾਲ ਕੱਢਿਓ।
ਇਹਨੂੰ ਨਾ ਤੁਸੀਂ ਜ਼ਿਆਦਾ ਮੋਟੀ ਸੂਈ ਨਾਲ ਮੋਰੀਆਂ ਨਹੀਂ ਕੱਢਣੀਆਂ, ਫਿਰ ਉਹ ਜ਼ਿਆਦਾ ਇੰਕ ਫੈਲ ਜੇਗੀ। ਜਿਵੇਂ ਆ ਕਿਤੇ ਕਿਤੇ ਮੋਰੀ ਮੋਟੀ ਹੋ ਗਈ ਨਾ, ਉੱਥੇ ਜ਼ਿਆਦਾ ਇੰਕ ਆ ਗਈ, ਅਤੇ ਜਿੱਥੇ ਸਹੀ ਮੋਰੀਆਂ ਉੱਥੇ ਸਹੀ ਰਹੂਗੀ। ਅਤੇ ਤੁਸੀਂ ਬਰੀਕ ਸੂਈ ਨਾਲ ਧਿਆਨ ਨਾਲ ਮੋਰੀਆਂ ਕੱਢ ਲਿਓ। ਅਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਸਾਈਜ਼ ਬਾਰੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਣੇ ਸੂਟ 'ਤੇ ਛਾਪਣ ਲੱਗੇ ਇੱਥੋਂ ਅੱਧਾ ਐਂ ਡਿਜ਼ਾਇਨ ਆ ਗਿਆ, ਉਹਦੇ ਵਾਸਤੇ ਤੁਸੀਂ ਪਤਾ ਕੀ ਕਰਿਓ, ਤੁਸੀਂ ਹੋਰ ਹੱਲ ਕਰ ਲਿਓ ਵੀ ਜਿੰਨਾ ਤੁਹਾਡਾ ਘੇਰਾ ਹੈ ਤੁਸੀਂ ਇਹਨੂੰ ਹੀ ਮਿਣ ਕੇ ਉਨਾ ਛੋਟਾ ਵੱਡਾ ਬਣਾ ਲਿਓ ਆਹ ਵਾਲਾ ਡਿਜ਼ਾਇਨ। ਠੀਕ ਹੈ ਜੀ, ਇਹ ਡਿਜ਼ਾਇਨ ਵੀ ਤਾਂ ਛੋਟਾ ਵੱਡਾ ਹੋ ਜਾਊਗਾ, ਤੁਸੀਂ ਇਹਨੂੰ ਆਪਦੇ ਹਿਸਾਬ ਨਾਲ ਵੀ ਇਹਨੂੰ ਸੈੱਟ ਕਰ ਸਕਦੇ ਆ। ਅਤੇ ਇੱਕ ਹੋਰ ਕਿ ਤੁਸੀਂ ਜੇ ਵਿੱਚ ਵਿੱਚ ਵੀ ਹੋਰ ਛੋਟੀਆਂ ਬੂਟੀਆਂ ਪਾਉਣੀਆਂ ਤਾਂ ਇਹਨੂੰ ਆਹ ਜਿਹੜਾ ਇੰਨਾ ਪੀਸ ਆ ਇਹਨੂੰ ਥੋੜ੍ਹਾ ਜਿਹਾ ਵੱਡਾ ਕਰਕੇ ਆਪਾਂ ਬਣਾਵਾਂਗੇ, ਅਤੇ ਉਹ ਵੀ ਮੈਂ ਤੁਹਾਨੂੰ ਨਾ ਇਹ ਪੂਰਾ ਸੂਟ ਵੀ ਬਣਿਆ ਦਿਖਾਉਂਗੀ। ਅਤੇ ਹੁਣ ਚਲੋ ਆਪਾਂ ਸ਼ੁਰੂ ਕਰਨਾ ਦੱਸਦੇ ਹਾਂ ਤੁਹਾਨੂੰ ਕਿ ਇਹਨੂੰ ਸਭ ਤੋਂ ਪਹਿਲਾਂ ਸਟਾਰਟ ਕਰਨ ਦੇ ਲਈ ਤੁਸੀਂ ਆਹ ਵਾਲੀ ਲਾਈਨ ਬਣਾਉਣੀ ਆ ਨੀਚੇ ਵਾਲੀ। ਠੀਕ ਹੈ ਜੀ, ਇਹ ਤਾਂ ਸੌਖੀ ਹੋਈ ਆ, ਇਹ ਮੈਂ ਤੁਹਾਨੂੰ ਥੋੜ੍ਹਾ ਬਣਾ ਕੇ ਦੱਸ ਦਿੰਦੀ ਹਾਂ। ਹਾਂਜੀ, ਹੁਣ ਨਾ ਆਪਾਂ ਹੌਲੀ ਹੌਲੀ ਇਸੇ ਤਰ੍ਹਾਂ ਇਹ ਲਾਈਨ ਕੰਪਲੀਟ ਕਰ ਲਾਂਗੇ। ਅਤੇ ਸੂਟ ਵਾਸਤੇ ਤੁਸੀਂ ਕੋਈ ਵੀ ਕੱਪੜਾ ਜਿਹੜਾ ਵੀ ਤੁਸੀਂ ਚਾਹੁੰਦੇ ਆ ਸੂਟ ਵਾਸਤੇ ਯੂਜ਼ ਕਰਨਾ, ਉਹ ਕੱਪੜਾ ਤੁਸੀਂ ਸੂਟ ਵਾਸਤੇ ਯੂਜ਼ ਕਰ ਸਕਦੇ ਆ। ਬਸ ਤੁਸੀਂ ਉਹਦੇ 'ਤੇ ਪੱਟ ਦੇ ਥਰੈਡ ਨਾ ਯੂਜ਼ ਕਰਿਓ ਪਲੀਜ਼। ਜੇ ਤੁਸੀਂ ਪੱਟ ਦੇ ਥਰੈਡ ਸੂਟ 'ਤੇ ਯੂਜ਼ ਵੀ ਕਰਨੇ ਆ ਤਾਂ ਉਹ ਸੂਟ ਨੂੰ ਫਿਰ ਤੁਹਾਨੂੰ ਬਹੁਤ ਸੰਭਾਲ ਕੇ ਰੱਖਣਾ ਪਊਗਾ। ਹੁਣ ਜਿਹੜੀ ਫੁਲਕਾਰੀ ਹੁੰਦੀ ਆ ਉਹ ਤਾਂ ਆਪਾਂ ਐਂ ਕਰ ਲੈਂਦੇ ਹਾਂ ਕਿ 5 ਵਾਰੀ ਵੀ ਲੈ ਲਈ, 6 ਵਾਰੀ ਵੀ ਲੈ ਲਈ, ਆਪਾਂ ਨਾ ਧੋਵਾਂਗੇ। ਪਰ ਜਿਹੜਾ ਸੂਟ ਆ ਉਹ ਨਹੀਂ ਨਾ ਆਪਾਂ ਐਂ ਕਰ ਸਕਦੇ ਕਿ ਬਿਨਾਂ ਧੋਤੇ ਤੋਂ ਆਪਾਂ 5-6 ਵਾਰੀ ਸੂਟ ਪਾਈ ਜਾਵਾਂਗੇ। ਇਸ ਲਈ ਉਹ ਸੂਟ ਨੂੰ ਤਾਂ ਆਪਾਂ ਨੂੰ ਧੋਣਾ ਹੀ ਪੈਂਦਾ। ਤਾਂ ਕਰਕੇ ਮੈਂ ਕਹਿ ਰਹੀ ਹਾਂ, ਇਹ ਤਾਂ ਕੋਈ ਵੈਸੇ ਕੰਡੀਸ਼ਨ ਨਹੀਂ ਹੈਗੀ ਵੀ ਤੁਸੀਂ ਜਿਹੜੇ ਪੱਟ ਦੇ ਥਰੈਡ ਆ ਉਹ ਸੂਟ 'ਤੇ ਨਹੀਂ ਲਾ ਸਕਦੇ, ਲਾ ਸਕਦੇ ਆ ਤੁਸੀਂ, ਪਰ ਵੀ ਫਿਰ ਤੁਹਾਨੂੰ ਉਹਦੀ ਐਕਸਟਰਾ ਸਾਂਭ ਸੰਭਾਲ ਕਰਨੀ ਪਏਗੀ। ਅਤੇ ਐਂ ਨਹੀਂ ਕੋਈ ਗੱਲ ਵੀ ਆਪਾਂ ਨਹੀਂ ਯੂਜ਼ ਕਰ ਸਕਦੇ ਥਰੈਡ, ਪਰ ਆਹ ਥੋੜ੍ਹੇ ਜਿਹੇ ਚਲੋ ਰਫ ਐਂਡ ਟਫ ਆਪਾਂ ਇਹਨੂੰ ਜਿਵੇਂ ਮਰਜ਼ੀ ਯੂਜ਼ ਕਰੀਏ, ਇਹ ਖਰਾਬ ਨਹੀਂ ਹੋਣਗੇ। ਇਹਨੂੰ ਖਿੱਚਣਾ ਨਹੀਂ ਹੈਗਾ ਤੁਸੀਂ ਬਾਹਲਾ ਜੀ। ਲਓ ਜੀ, ਆਪਣੀ ਲਾਈਨ ਪੂਰੀ ਹੋ ਗਈ। ਇਸ ਤੋਂ ਬਾਅਦ ਹੁਣ ਜਿਹੜਾ ਆਪਾਂ ਆਹ ਵਾਲਾ ਫਲਾਵਰ ਆ ਇਹ ਕੱਢਾਂਗੇ। ਹਾਂਜੀ, ਤਾਂ ਦੇਖੋ ਜਦੋਂ ਆਪਾਂ ਇਹਨੂੰ ਪੈਨਸਲ ਨਾਲ ਉਵੇਂ ਐਂ ਬਾਕਸ ਸੀਗਾ, ਜਿਵੇਂ ਆਹ ਵਾਲਾ ਬਾਕਸ ਆਪਾਂ ਪੂਰਾ ਕਰਤਾ, ਆਹ ਵਾਲਾ ਬਾਕਸ ਪੂਰਾ ਕਰਤਾ, ਐਵੇਂ ਪੈਨਸਲ ਨਾਲ ਡਰੋ ਕਰਤਾ, ਠੀਕ ਹੈ ਜੀ। ਤਾਂ ਦੇਖੋ ਇਹ ਤੁਹਾਡੇ ਸਾਹਮਣੇ ਨਾ ਇੱਕ ਪੈਟਰਨ ਤਿਆਰ ਹੋ ਗਿਆ ਹੈ ਇਸ ਤਰ੍ਹਾਂ। ਇਹਨੂੰ ਆਪਾਂ ਜਿਵੇਂ ਇਹ ਹੈਗਾ ਇਹਨੂੰ ਆਪਾਂ ਉਸੇ ਤਰ੍ਹਾਂ ਹੀ ਬਣਾਵਾਂਗੇ, ਠੀਕ ਹੈ ਜੀ।
ਆਹ ਦੇਖੋ, ਆਹ ਵਾਲੇ ਚੌਰਸ ਡੱਬੇ ਆ ਸਾਰੇ ਤੇ ਇਸ ਤਰ੍ਹਾਂ ਇਹ ਕ੍ਰੋਸ ਨਾਲ ਐਵੇਂ ਮਿਲੇ ਹੋਏ ਆ, ਠੀਕ ਹੈ। ਤੇ ਜਿਨ੍ਹਾਂ ਨੇ ਮੇਰੀ ਪਹਿਲਾਂ ਵਾਲੀ ਵੀਡੀਓ ਦੇਖੀ ਆ ਤੇ ਉਹਦੇ 'ਚ ਜਿਹਦੇ 'ਚ ਮੈਂ ਚੋਪ ਦੀ ਕਢਾਈ ਸਿਖਾਈ ਹੋਈ ਆ, ਉਹਦੇ 'ਚ ਆਹ ਵਾਲੀ ਚੀਜ਼ ਮੈਂ ਬਣਾਈ ਹੋਈ ਆ। ਜਿਹੜੇ ਨਵੇਂ ਆਏ ਆ ਉਹ ਇਹ ਸਿੱਖ ਲੈਣ, ਉਸ ਵੀਡੀਓ ਤੋਂ ਦੇਖ ਲਓ ਚਾਹੇ ਇਸ ਵੀਡੀਓ ਤੋਂ ਦੇਖ ਲਓ। ਮੈਂ ਥੋੜ੍ਹਾ ਜਿਹਾ ਬਣਾ ਕੇ, ਚਲੋ ਆਪਾਂ ਇਹਨੂੰ ਫਾਸਟ ਕਰ ਦਾਂਗੇ, ਆਪਾਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਖਰਾਬ ਕਰਦੇ। ਤੇ ਥੋੜ੍ਹਾ ਜਿਹਾ ਬਸ ਤੁਸੀਂ ਇਹਨੂੰ ਦੇਖ ਲਓ ਕਿ ਮੈਂ ਵਿੱਚ ਵਿੱਚ ਦੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਕਿਵੇਂ ਇਹ ਬਣਾਉਣਾ। ਜਿਨ੍ਹਾਂ ਨੇ ਪਹਿਲਾਂ ਸਿੱਖਿਆ ਉਹਨਾਂ ਨੂੰ ਤਾਂ ਆਉਂਦਾ ਹੀ ਆ, ਜਿਨ੍ਹਾਂ ਨੇ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਉਹ ਇਹਨੂੰ ਦੇਖ ਲਓ ਕਿ ਆਪਾਂ ਇਹਨੂੰ ਇੱਥੋਂ ਸਟਾਰਟ ਕਰਨਾ ਹੈ। ਇੱਥੋਂ ਆਪਾਂ ਇੱਧਰ ਸਿੱਧਾ ਟਾਂਕਾ ਕੱਢਣਾ ਹੈ, ਠੀਕ ਹੈ ਜੀ। ਆਹ ਦੇਖੋ, ਹੁਣ ਜਿਵੇਂ ਇੱਥੋਂ ਕਰ ਲਿਆ ਸਟਾਰਟ ਆਪਾਂ, ਆਹ ਧਾਗੇ ਨਾਲ ਇਸ ਤਰ੍ਹਾਂ ਕਵਰ ਹੋ ਜਾਣਾ। ਇੱਥੋਂ ਦੀ ਸੂਈ ਕੱਢ ਕੇ ਸਿੱਧੀ ਲੈ ਕੇ ਆਉਣੀ ਹੈ ਬਿਲਕੁਲ ਤਾਂ ਹੀ, ਇਸ ਤਰ੍ਹਾਂ, ਇਸ ਤਰ੍ਹਾਂ ਆਹ ਨਿਸ਼ਾਨ ਦੇ ਉੱਪਰ ਉੱਪਰ। ਆਹ ਦੇਖੋ, ਆਹ ਨਿਸ਼ਾਨ ਵਿੱਚ ਦੀ ਸੂਈ ਪਾਈ, ਉੱਪਰ ਜਾ ਕੇ ਕੱਢਣੀ ਇੱਧਰ ਉੱਪਰਲੇ ਨਿਸ਼ਾਨ 'ਤੇ। ਇੱਥੋਂ ਫੇਰ ਆਹ ਵਾਲੇ ਨਿਸ਼ਾਨ 'ਤੇ ਸੂਈ ਪਾਈ ਤੇ ਉੱਪਰਲੇ ਨਿਸ਼ਾਨ 'ਤੇ ਆਪਾਂ ਕੱਢੀ। ਇਹ ਹਰੇਕ ਆਪਾਂ ਡੋਟ ਡੋਟ 'ਤੇ ਜਿਹੜੇ ਆਪਾਂ ਡੋਟ ਲਾ ਲਏ ਨਾ, ਸ਼ੇਪ ਕੱਢੇ ਜਿਹੜੇ ਕੋਰਨਰ 'ਤੇ, ਉਹਦੇ ਵਿੱਚ ਦੀ ਆਪਾਂ ਜਿਹੜੀ ਫੁਲਕਾਰੀ 'ਤੇ ਉਹਦੇ 'ਤੇ ਆਪਾਂ ਕੱਢੀ ਸੀਗੀ, ਉਹ ਤਾਂ ਆਪਾਂ ਵੈਸੇ ਹੀ ਬਿਨਾਂ ਛਾਪੇ ਤੋਂ ਕੱਢੀ ਸੀਗੀ। ਉਹ ਆਪਾਂ ਜਿਹੜੀ ਮੈਂ ਚੋਪ ਦੀ ਕੀਤੀ ਸੀ ਨਾ, ਉਹ ਆਪਾਂ ਪਤਾ ਕੀ ਕੀਤਾ ਸੀ, ਸਿਰਫ ਇੱਕ ਟ੍ਰਾਇੰਗਲ ਵਾਹੀ ਸੀਗੀ, ਉਹ ਟ੍ਰਾਇੰਗਲ ਵਾਹ ਕੇ ਆਪਾਂ ਕੀਤੀ ਸੀ। ਇਹ ਆਪਾਂ ਹੁਣ ਛਾਪ ਲਈ ਆ, ਠੀਕ ਆ। ਉਹ ਤਾਂ ਬਿਨਾਂ ਛਾਪੇ ਹੀ ਆਪਾਂ ਕਰੀ ਸੀ। ਹੁਣ ਆਪਾਂ ਜਿਹੜੇ ਛਪਾਈ ਤੋਂ ਉਹ ਦੇਖ ਲਓ ਤੁਸੀਂ, ਡੋਟ ਦੇ ਆਪਾਂ ਉੱਪਰ ਉੱਪਰ ਕੱਢੀ ਹੋਣੀ ਹੈ ਇਸ ਤਰ੍ਹਾਂ। ਦੇਖੋ, ਆਹ ਵਾਲੇ ਡੋਟ ਤੋਂ ਇਸ ਤਰ੍ਹਾਂ। ਹਾਂਜੀ, ਜਦੋਂ ਆਪਾਂ ਇੱਧਰ ਨੂੰ ਵਾਪਸ ਜਾਣਾ ਤਾਂ ਉਦੋਂ ਤੁਸੀਂ ਦੇਖੋ, ਆਹ ਉੱਪਰਲੇ ਤੋਂ ਆਪਾਂ ਇੱਥੇ ਸੂਈ ਪਾਵਾਂਗੇ, ਇੱਥੇ ਸੂਈ ਪਾਵਾਂਗੇ ਤਾਂ ਇੱਧਰ ਸੂਈ ਨਿਕਲ ਜੂ ਆਹ ਵਾਲੇ ਡੋਟ ਤੋਂ, ਇਸ ਤਰ੍ਹਾਂ। ਜਦੋਂ ਤਾਂ ਆਪਾਂ ਫੁਲਕਾਰੀ 'ਤੇ ਕੱਢਾਂਗੇ ਉਦੋਂ ਤਾਂ ਚੱਲ ਕਿਹੜਾ ਆਪਾਂ ਮਿਣਿਆ ਹੁੰਦਾ, ਸੈਟਿੰਗ ਆ ਜਾਂਦੀ। ਹੁਣ ਆਪਣੇ ਨਿਸ਼ਾਨ ਲੱਗੇ ਤਾਂ ਆਪਾਂ ਨਿਸ਼ਾਨ ਨਿਸ਼ਾਨ 'ਤੇ ਇਹ ਕੱਢਾਂਗੇ। ਇੱਕ ਸਾਈਡ ਵਾਲੀ ਲਾਈਨ ਇਸ ਤਰ੍ਹਾਂ ਬਣੂਗੀ, ਠੀਕ ਹੈ, ਇੱਕ ਇਸ ਤਰ੍ਹਾਂ ਵਰਟੀਕਲ ਬਣੂਗੀ ਤੇ ਦੂਸਰੀ ਇਸ ਤਰ੍ਹਾਂ ਬਣੂਗੀ ਇੱਧਰ ਨੂੰ। ਆਹ ਦੇਖੋ, ਆਹ ਧਾਗੇ ਇਸ ਤਰ੍ਹਾਂ ਜਾਣਗੇ, ਆਹ ਵਾਲੇ ਧਾਗੇ ਇਸ ਤਰ੍ਹਾਂ ਜਾਣਗੇ।
ਹਾਂਜੀ, ਜਦੋਂ ਆਪਾਂ ਇੱਥੋਂ ਤੱਕ ਆ ਗਏ, ਹੁਣ ਇੱਥੋਂ ਆਪਾਂ ਵਾਪਸ ਜਾਣਾ ਹੈ। ਵਾਪਸ ਜਾਣ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਜੇ ਦੇਖੋ ਆਹ ਵਾਲਾ ਟਾਂਕਾ ਭਰ ਲਿਆ, ਜਿਹੜਾ ਟਾਂਕਾ ਆਪਣਾ ਉੱਪਰ ਕੱਪੜੇ 'ਤੇ ਦਿਖ ਰਿਹਾ, ਜਿਹੜਾ ਟਾਂਕਾ ਆਪਾਂ ਨੂੰ ਕੱਪੜੇ ਦੇ ਉੱਪਰ ਦਿਖ ਰਿਹਾ, ਉਹਦੇ ਤੁਸੀਂ ਨੀਚੇ ਦੀ ਸੂਈ ਕੱਢਣੀ ਹੈ ਇਸ ਤਰ੍ਹਾਂ। ਉਹ ਧਾਗਾ ਸੂਈ ਦੇ ਨੀਚੇ ਆਊਗਾ। ਇਹ ਮੈਂ ਪਹਿਲਾਂ ਵੀ ਦੱਸਿਆ ਹੋਇਆ। ਤਾਂ ਇਸੇ ਤਰ੍ਹਾਂ ਆਪਾਂ ਇਸ ਤਰ੍ਹਾਂ ਆਹ ਦੇਖੋ, ਇਸ ਤਰ੍ਹਾਂ ਕਵਰ ਹੋ ਜਾਊਗਾ। ਆਹ ਧਾਗੇ ਨਾਲ ਕਵਰ ਹੋਊਗਾ ਇਹ ਤੇ ਇਹਦੇ ਨੀਚੇ ਦੀ ਸੂਈ ਨਿਕਲ ਕੇ ਫਿਰ ਆਹ ਫਿਰ ਧਾਗੇ ਨਾਲ ਕਵਰ ਹੋਊਗਾ। ਇਸ ਤਰ੍ਹਾਂ ਆਪਾਂ ਇਹ ਸਾਰੀ ਪੂਰੀ ਲਾਈਨ ਕਵਰ ਕਰਾਂਗੇ। ਹਾਂਜੀ, ਜਦੋਂ ਆਪਾਂ ਹੁਣ ਇੱਥੇ ਆ ਗਏ, ਇੱਥੋਂ ਸੂਈ ਕੱਢਣੀ ਉੱਪਰੋਂ, ਫਿਰ ਆਹ ਦੇਖੋ ਆਹ ਟਾਂਕਾ ਪਾਇਆ ਹੋਇਆ ਨਾ, ਆਪਾਂ ਇਹਦੇ ਨੀਚੇ ਦੀ ਸੂਈ ਕੱਢ ਦੇਣੀ ਆ। ਆਹ ਕਵਰ ਹੋ ਜਾਊਗਾ ਧਾਗੇ ਨਾਲ ਤੇ ਇਹਦੇ ਨੀਚੇ ਦੀ ਸੂਈ ਕੱਢ ਦਿਓ। ਹੁਣ ਜਦੋਂ ਨੀਚੇ ਨੂੰ ਜਾਣਾ, ਆਹ ਦੇਖੋ ਆਹ ਟਾਂਕਾ ਪਾਇਆ ਹੋਇਆ ਨਾ, ਇਹਦੇ ਨੀਚੇ ਦੀ ਸੂਈ ਕੱਢ ਦੇਣੀ ਬਸ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਹਾਂਜੀ, ਲਓ ਜੀ, ਹੁਣ ਜਦੋਂ ਆਪਣਾ ਇੱਥੋਂ ਆਪਾਂ ਵਾਪਸ ਜਾਣਾ ਹੈ ਤੇ ਆਪਾਂ ਇੱਥੇ ਆ ਜਾਂਗੇ। ਠੀਕ ਹੈ ਜੀ, ਇੱਥੋਂ ਆਪਾਂ ਇਹਨੂੰ ਕਵਰ ਕਰ ਲਾਂਗੇ, ਵਾਪਸ ਹੋ ਗਏ। ਇਸ ਨੂੰ ਕਵਰ ਕਰਕੇ ਹੁਣ ਆਪਾਂ ਐਵੇਂ ਜਾਵਾਂਗੇ ਇੱਧਰ ਨੂੰ, ਇਹ ਇੱਥੋਂ ਦੀ ਆਪਾਂ ਸੂਈ ਪਾਵਾਂਗੇ। ਹਾਂਜੀ, ਇੱਥੋਂ ਜਦੋਂ ਆਪਾਂ ਜਾਣਾ, ਇਸੇ ਤਰ੍ਹਾਂ ਆਹ ਜਿਹੜਾ ਧਾਗੇ ਨਾਲ ਕਵਰ ਹੋ ਜਾਊਗਾ, ਇੱਥੋਂ ਦੀ ਆਪਾਂ ਸੂਈ ਕੱਢਾਂਗੇ, ਪਾਵਾਂਗੇ, ਇੱਥੋਂ ਦੀ ਸੂਈ ਪਾਵਾਂਗੇ, ਇੱਥੋਂ ਦੀ ਬਾਹਰ ਆ ਜਾਊਗੀ। ਇਸ ਤਰ੍ਹਾਂ ਇਹ ਬਾਕਸ ਬਣੀ ਹੋਣਗੇ, ਜਿਵੇਂ ਕਿ ਪਹਿਲਾਂ ਵੀ ਬਣਿਆ ਸੀ। ਆਹ ਇੱਧਰ ਨੂੰ ਲਾਈਨ ਬਣੀ ਸੀ, ਆਹ ਹੁਣ ਨੀਚੇ ਨੂੰ ਲਾਈਨਾਂ ਬਣੀ ਜਾਣਗੀਆਂ। ਜੀ, ਆਹ ਆਪਣਾ ਕੰਪਲੀਟ ਹੋ ਗਿਆ। ਹੁਣ ਆਪਾਂ ਅੱਗੇ ਕੰਮ ਕਰਦੇ ਹਾਂ। ਪਹਿਲਾਂ ਇਹਨੂੰ ਕੀਤਾ ਸੀਗਾ ਕਿ ਖਾਲੀ ਥਾਂ ਤੋਂ ਦੀ ਸੂਈ ਆਏ ਤੇ ਟਾਂਕੇ ਦੇ ਨੀਚੇ ਦੀ ਨਿਕਲੂਗੀ, ਉਸੇ ਤਰ੍ਹਾਂ ਆਪਾਂ ਇਹਨੂੰ ਕਵਰ ਕਰ ਲੈਣਾ ਮੁੜਦੇ ਵਕਤ ਸਾਰਾ।
ਹਾਂਜੀ, ਹੁਣ ਜਦੋਂ ਆਪਾਂ ਇੱਥੇ ਆ ਗਏ, ਇੱਥੋਂ ਫੇਰ ਇਹਦੇ ਨੀਚੇ ਲਓ ਜੀ, ਇੰਨਾ ਆਪਾਂ ਕੰਪਲੀਟ ਕਰ ਲਿਆ। ਹੁਣ ਇਸ ਤੋਂ ਬਾਅਦ ਆਪਾਂ ਸਟਾਰਟ ਕਰਾਂਗੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਨੀਚੇ ਵਾਲਾ ਪੋਰਸ਼ਨ ਇਹਦਾ ਬਣਾ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਐਂ ਚੱਕ ਲੈਣਾ ਤੇ ਇੱਕ ਛੱਡ ਲੈਣਾ, ਇੱਕ ਡੋਟ, ਇੱਕ ਡੋਟ ਆਪਾਂ ਚੱਕੀ ਜਾਵਾਂਗੇ ਤੇ ਇੱਕ ਡੋਟ ਆਪਾਂ ਛੱਡੀ ਜਾਵਾਂਗੇ। ਜਿਹੜਾ ਆਪਣਾ ਆਹ ਵਾਲਾ ਪੈਟਰਨ ਨਾ, ਆਹ ਵਾਲਾ ਪੈਟਰਨ, ਬਸ ਆਪਾਂ ਇਹਦੇ ਤੇ ਚੱਲੀ ਜਾਣਾ ਹੁਣ। ਆਹ ਵਾਲਾ ਪੈਟਰਨ, ਇਹ 'ਤੇ ਇੱਕ ਡੋਟ ਚੱਕ ਲੈਣਾ, ਇੱਕ ਡੋਟ ਨੂੰ ਆਪਾਂ ਛੱਡ ਦਾਂਗੇ। ਹਾਂਜੀ, ਹੁਣ ਜਿਹੜਾ ਆਪਣਾ ਆਹ ਵਾਲਾ ਇੱਥੇ ਬਣਦਾ, ਇਹਨੂੰ ਆਪਾਂ ਕੰਪਲੀਟ ਕਰ ਲਾਂਗੇ। ਆਹ ਵਾਲਾ ਇੱਥੇ ਕੋਰਨਰ ਤੇ ਇਹ ਇਸ ਤਰ੍ਹਾਂ।
ਲਓ ਜੀ, ਇੱਕ ਡੋਟ ਆਪਾਂ ਚੱਕਿਆ ਤੇ ਇੱਕ ਛੱਡਿਆ, ਕਵਰ ਕੀਤਾ ਤੇ ਐਵੇਂ ਹੀ ਆਪਾਂ ਵਾਪਸ ਚਲੇ ਜਾਣਾ। ਇੱਥੋਂ ਆਪਾਂ ਐਵੇਂ ਹੀ ਵਾਪਸ ਚਲੇ ਜਾਣਾ ਜਿਵੇਂ ਆਪਾਂ ਆਏ ਸੀ। ਹੁਣ ਜਿਹੜਾ ਆਪਣਾ ਬਣ ਗਿਆ, ਉਹਨੂੰ ਆਪਾਂ ਉਹਦੇ ਨੀਚੇ ਦੀ ਸੂਈ ਕੱਢ ਦੇਣੀ ਆ। ਜਿਵੇਂ ਆਪਾਂ ਆਹ ਕੀਤਾ, ਉਹਦੇ ਨੀਚੇ ਦੀ ਸੂਈ ਕੱਢੋ ਤੇ ਦੂਸਰੇ ਦੇ ਉੱਪਰ ਦੀ ਸੂਈ ਕੱਢੋ। ਲਓ ਜੀ, ਦੇਖੋ ਆਹ ਆਪਣਾ ਪੈਟਰਨ ਪੂਰਾ ਹੋ ਗਿਆ ਆਹ ਵਾਲਾ। ਹੁਣ ਆਪਾਂ ਜਿਵੇਂ ਆਹ ਵਾਲਾ ਪੈਟਰਨ ਪੂਰਾ ਕੀਤਾ, ਉਸੇ ਤਰ੍ਹਾਂ ਆਪਾਂ ਇੱਥੋਂ ਆਹ ਚੀਜ਼ ਦੇਖੋ, ਆਹ ਵਾਲੀ, ਤੇ ਇੱਥੋਂ ਆਹ ਸੇਮ ਆਪਾਂ ਇਹਨੂੰ ਐਵੇਂ ਪੂਰਾ ਕਰਾਂਗੇ, ਇੱਕ ਚੱਕ ਕੇ ਇੱਕ ਛੱਡ ਕੇ। ਫਿਰ ਆਪਾਂ ਜਦੋਂ ਇੱਧਰੋਂ ਮੁੜੇ, ਆਪਾਂ ਇਹਨੂੰ ਪੂਰਾ ਕਰਨ ਲੱਗ ਜਾਂਗੇ ਇੱਦਾਂ, ਠੀਕ ਹੈ। ਇਹ ਤੁਸੀਂ ਇੱਦਾਂ ਹੀ ਆਪਾਂ ਸਾਰੇ ਆਹ ਪਹਿਲਾਂ ਪੈਟਰਨ ਬਣਾਉਣੇ ਆ, ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਆ। ਆਹ ਤੁਸੀਂ ਦੇਖ ਲੈਣਾ ਕਿਵੇਂ ਬਣਾਉਣਾ, ਹੁਣ ਮੈਂ ਤੁਹਾਨੂੰ ਥੋੜ੍ਹਾ ਦੱਸ ਦਿੰਦੀ ਆ, ਉਸ ਤੋਂ ਬਾਅਦ ਫਿਰ ਨਹੀਂ ਜ਼ਿਆਦਾ ਨਾ ਵੀਡੀਓ ਹੋ ਜੂਗੀ ਲੰਬੀ ਆਪਣੀ, ਠੀਕ ਹੈ। ਆਹ ਚੀਜ਼ ਵੀ ਤੁਸੀਂ ਕਵਰ ਕਰੋ, ਜਿੰਨੀ ਆਹ ਚੀਜ਼ ਇੱਧਰ ਕਵਰ ਹੋਈ ਆ ਉਹਨੂੰ ਤੁਸੀਂ ਕਵਰ ਕਰ ਲਓ ਉਸ ਤਰ੍ਹਾਂ। ਇੱਥੋਂ ਲੱਗਾਂਗੇ ਆਪਾਂ, ਆਹ ਵਾਲੀ ਸਾਰੀ ਚੀਜ਼ ਇਸ ਤਰ੍ਹਾਂ ਕਵਰ ਕਰਾਂਗੇ, ਇੱਕ ਛੱਡ ਕੇ ਇੱਕ ਭਰ ਕੇ, ਤੇ ਉਸੇ ਤਰ੍ਹਾਂ ਜਦੋਂ ਇੱਧਰੋਂ ਵਾਪਸ ਆਏ ਤਾਂ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕਵਰ ਕਰਾਂਗੇ। ਤਾਂ ਇਹ ਮੈਂ ਤੁਹਾਨੂੰ ਕਵਰ ਕਰਕੇ ਦਿਖਾਉਣੀ ਆ। ਹਾਂਜੀ, ਦੇਖੋ ਆਹ ਆਪਾਂ ਬਣਾ ਲਈ ਆ। ਹੁਣ ਜਦੋਂ ਇਹਨੂੰ ਵਾਪਸ ਜਾਂਦੇ ਹੋਏ ਆਪਾਂ ਇਹਨੂੰ ਫਿਰ ਤੋਂ ਕਵਰ ਕਰਨਾ ਹੈ ਇੱਥੋਂ ਐਵੇਂ, ਬਸ ਜਿਹੜਾ ਟਾਂਕਾ ਪਾਇਆ ਉਹ ਛੱਡ ਦੇਣਾ ਆਪਾਂ, ਉਹਦੇ ਨੀਚੇ ਦੀ ਸੂਈ ਕੱਢ ਲੈਣੀ ਆ। ਹਾਂਜੀ, ਹੁਣ ਆਪਾਂ ਕਵਰ ਕਰਾਂਗੇ ਆਹ ਵਾਲਾ ਪੈਟਰਨ, ਆਹ ਵਾਲਾ ਜਿਹੜਾ ਆਹ ਨੀਚੇ ਨੂੰ ਆਉਂਦਾ ਆਹ ਵਾਲਾ। ਹੁਣ ਆਪਾਂ ਇਹ ਵਾਲਾ ਸਾਰਾ ਪੈਟਰਨ ਕਵਰ ਕਰਾਂਗੇ।
ਜਿਹੜਾ ਆਹ ਵਾਲਾ ਪੈਟਰਨ ਨਹੀਂ, ਆਹ ਵਾਲਾ, ਇਹ ਕਵਰ ਕਰਾਂਗੇ ਹੁਣ ਆਪਾਂ। ਇੱਥੋਂ ਵੀ ਆਪਾਂ ਸੇਮ ਹੁਣ ਆ ਜਾਵਾਂਗੇ ਆਹ ਵਾਲੀ ਲਾਈਨ 'ਤੇ, ਇਸ ਤਰ੍ਹਾਂ ਆਹ ਵਾਲੀ ਇੱਦਾਂ ਕਰਾਂਗੇ ਅਤੇ ਫਿਰ ਇੱਥੋਂ ਮੁੜ ਕੇ ਆ ਜਾਵਾਂਗੇ ਅਤੇ ਆਪਾਂ ਇੱਦਾਂ ਕਰ ਲਾਂਗੇ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਬਣ ਗਿਆ ਜਦੋਂ ਹੁਣ ਬਾਅਦ 'ਚ ਦਿਖਾਉਂਦੀ ਹਾਂ। ਹਾਂਜੀ, ਤਾਂ ਆਪਾਂ ਦੇਖ ਲਓ ਇਸ ਤਰ੍ਹਾਂ ਆਪਣਾ ਪੈਟਰਨ ਬਣ ਗਿਆ। ਆਹ ਵਾਲਾ ਨੀਚੇ ਵੀ ਤੁਸੀਂ ਕਵਰ ਕਰ ਲਿਓ, ਆਹ ਵਾਲਾ ਇਸ ਤਰ੍ਹਾਂ, ਬਸ ਤਾਂ ਇਸ ਤਰ੍ਹਾਂ ਹੀ ਹੋਈ ਜਾਣਾ ਵਾ, ਇੱਕ ਨੱਪ ਕੇ ਚੱਕ ਕੇ ਧਾਗੇ ਥੱਲੇ ਦੀ ਜਾਣਗੇ ਵਾਪਸ। ਅਤੇ ਹੁਣ ਆਪਾਂ ਡੱਬੇ ਕਵਰ ਕਰਦੇ ਹਾਂ। ਜਿਹੜੇ ਬਾਕਸ ਕਵਰ ਕਰਨੇ ਆ ਨਾ, ਉਹ ਤੁਸੀਂ ਕੋਸ਼ਿਸ਼ ਕਰਿਓ ਵੀ ਤੁਸੀਂ ਸਿੱਧੀਆਂ ਸਿੱਧੀਆਂ ਲਾਈਨਾਂ 'ਚ ਕਵਰ ਕਰਿਓ, ਇਸ ਤਰ੍ਹਾਂ। ਇੱਕ ਚੱਕ ਲਿਆ ਅਤੇ ਇੱਕ ਛੱਡ ਲਿਆ ਆਪਾਂ, ਇੱਕ ਡੋਟ। ਜਦੋਂ ਆਹ ਵਾਲਾ ਕਰਨਾ ਨਾ, ਇਹਨੂੰ ਵੀ ਤੁਸੀਂ ਸਿੱਧੀ ਲਾਈਨ 'ਚ ਹੀ ਕੱਢਿਓ ਇਸ ਤਰ੍ਹਾਂ। ਇਹਨੂੰ ਐਵੇਂ ਸਿੱਧੀ ਲਾਈਨ 'ਚ ਹੀ ਕਰਨ ਦੀ ਕੋਸ਼ਿਸ਼ ਕਰਿਓ, ਫਿਰ ਇਹ ਵਧੀਆ ਹੋਊਗਾ। ਆਪਾਂ ਕਿਹੜਾ ਡਬਲ ਸਾਈਡ ਯੂਜ਼ ਕਰਨੀ ਆ ਵੀ ਦੋਨੇ ਸਾਈਡਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਇਹਦੀਆਂ। ਇਸ ਤਰ੍ਹਾਂ ਹੁਣ ਆਪਾਂ ਇੱਧਰ ਕੱਢ ਲਾਂਗੇ। ਲਓ ਜੀ, ਇਸ ਤਰ੍ਹਾਂ ਆਪਣੇ ਇਹ ਬਾਕਸ ਆ ਜਿਹੜੇ ਉਹ ਕਵਰ ਹੋਣਗੇ। ਇਹਨੂੰ ਜ਼ਿਆਦਾ ਕਸਿਓ ਨਾ ਤੁਸੀਂ ਬਾਕਸਸ ਨੂੰ, ਥੋੜ੍ਹੇ ਲੂਜ਼ ਰੱਖ ਕੇ ਕਰਿਓ। ਹਾਂਜੀ, ਇਸੇ ਤਰ੍ਹਾਂ ਆਪਾਂ ਨੈਕਸਟ ਬਾਕਸ ਜਦੋਂ ਕਵਰ ਕਰਨਾ ਤਾਂ ਇਹਦੇ ਨਾਲ ਨਾ ਤੁਸੀਂ ਆਹ ਵੀ ਕਰ ਸਕਦੇ ਆ, ਆਹ ਵੀ ਤੁਸੀਂ ਕਰ ਸਕਦੇ ਆ ਕਵਰ। ਆਹ ਵੀ ਇੱਥੇ ਦੀ ਕੱਢਿਆ, ਠੀਕ ਹੈ, ਇੱਥੇ ਆ ਜਾਏਗਾ। ਐਵੇਂ ਮੈਂ ਤੁਹਾਨੂੰ ਇੱਕ ਨਾ ਕਰਕੇ ਦਿਖਾਤਾ, ਐਵੇਂ ਤੁਸੀਂ ਇਹਨੂੰ ਵੀ ਕਵਰ ਕਰ ਸਕਦੇ ਨਾਲ ਦੀ ਨਾਲ ਇਸ ਤਰ੍ਹਾਂ। ਹੁਣ ਤੁਸੀਂ ਫੇਰ ਇਹਨੂੰ ਸਿੱਧੇ ਸਿੱਧੇ ਇਸ ਤਰ੍ਹਾਂ ਇੱਕ ਚੱਕ ਲਿਆ, ਇੱਕ ਛੱਡ ਲਿਆ। ਹੁਣ ਇੱਥੋਂ ਦੀ ਸੂਈ ਕੱਢ ਦਿਓ, ਠੀਕ ਹੈ। ਇੱਥੋਂ ਦੀ ਸੂਈ ਕੱਢ ਕੇ ਤੁਸੀਂ ਪਹਿਲਾਂ ਇਹਨੂੰ ਕਰਨਾ ਤਾਂ ਇਹਨੂੰ ਕਰ ਲਓ। ਬਸ ਤੁਸੀਂ ਸਿੱਧੀ ਲਾਈਨ 'ਚ ਰਹਿਣਾ। ਜੇ ਇੱਧਰ ਨੂੰ ਰਹਿਣਾ ਤਾਂ ਵੀ ਸਿੱਧੀ ਲਾਈਨ 'ਚ ਰਹਿਣਾ, ਜੇ ਇੱਧਰ ਨੂੰ ਜਾਣਾ ਤਾਂ ਵੀ ਤੁਸੀਂ ਸਿੱਧੀ ਲਾਈਨ 'ਚ ਜਾਣਾ, ਇਸ ਤਰ੍ਹਾਂ, ਠੀਕ ਹੈ। ਹੁਣ ਤੁਸੀਂ ਇੱਥੋਂ ਦੀ ਕੱਢੋ, ਆਹ ਦੇਖੋ ਇਸ ਤਰ੍ਹਾਂ। ਹੁਣ ਜੇ ਤੁਸੀਂ ਇੱਧਰ ਆਉਣਾ ਇੱਧਰ ਆ ਜਾਓ, ਜੇ ਤੁਸੀਂ ਇੱਧਰ ਆਉਣਾ ਇੱਧਰ ਆ ਜਾਓ, ਠੀਕ ਹੈ। ਪਰ ਰਹਿਣਾ ਤੁਸੀਂ ਸਿੱਧੀ ਲਾਈਨ ਦੇ ਵਿੱਚ ਆ। ਇਹ ਫੇਰ ਸਹੀ ਕਵਰ ਹੋਣੇ ਆ, ਤੁਸੀਂ ਸਿੱਧੀ ਸਿੱਧੀ ਲਾਈਨ 'ਚ ਇਹਨੂੰ ਕਵਰ ਕਰਨਾ ਹੈ। ਲਓ ਜੀ, ਆਹ ਬਣ ਗਿਆ ਆਪਣਾ ਬਾਕਸ। ਇਸੇ ਤਰ੍ਹਾਂ ਹੁਣ ਤੁਸੀਂ ਇਹਨੂੰ ਵੀ ਚਾਹੋ ਤਾਂ ਕਵਰ ਕਰ ਸਕਦੇ ਹੋ ਨਾਲ। ਲਓ ਜੀ, ਇਸ ਤਰ੍ਹਾਂ ਹੁਣ ਆਪਣੇ ਆਹ ਦੋ ਬਾਕਸ ਰਹਿ ਗਏ, ਹੁਣ ਆਪਾਂ ਇਹ ਵੀ ਕਵਰ ਕਰ ਲਾਂਗੇ। ਇੱਕ ਆਪਣੀ ਆਹ ਚੀਜ਼ ਰਹਿ ਗਈ ਬਣਾਉਣ ਵਾਲੀ।
ਲਓ ਜੀ, ਆਪਣਾ ਲਾਸਟ ਬਾਕਸ ਵੀ ਤਿਆਰ ਹੋ ਗਿਆ। ਲਓ ਜੀ, ਆਪਣਾ ਲਾਸਟ ਬਾਕਸ ਵੀ ਤਿਆਰ ਹੋ ਗਿਆ। ਹੁਣ ਮੈਂ ਨਾ ਤੁਹਾਨੂੰ ਇਹ ਫਰੇਮ ਉਤਾਰ ਕੇ ਇਹਦੀ ਆਪਾਂ ਫਾਈਨਲ ਲੁੱਕ ਦੇਖਦੇ ਹਾਂ ਕਿ ਕਿਵੇਂ ਦੀ ਆਈ ਆ। ਹਾਂਜੀ, ਤਾਂ ਆਹ ਤੁਸੀਂ ਦੇਖ ਸਕਦੇ ਆ, ਆਪਣੀ ਇਸ ਤਰ੍ਹਾਂ ਦੀ ਇਹਦੀ ਲੁੱਕ ਆਈ ਆ ਕਮੀਜ਼ ਦੀ। ਇੱਥੋਂ ਵੀ ਜਿਹੜਾ ਕਵਰ ਕਰਨ ਵਾਲਾ ਰਹਿੰਦਾ, ਉਹ ਆਪਾਂ ਸਾਰਾ ਕਵਰ ਕਰ ਦਾਂਗੇ, ਤਾਂ ਇਸ ਤਰ੍ਹਾਂ ਦੀ ਇਹਦੀ ਲੁੱਕ ਆਊਗੀ। ਇਹ ਇੱਕ ਹਫਤੇ ਜਾਂ 10 ਕੁ ਦਿਨਾਂ ਬਾਅਦ ਨਾ ਮੈਂ ਤੁਹਾਨੂੰ ਇਹਦੀ ਪੂਰੀ ਫੁੱਲ ਸਟਿਚ ਕੀਤੇ ਹੋਏ ਸੂਟ ਦੀ ਪੂਰੀ ਫੁੱਲ ਵੀਡੀਓ ਮੈਂ ਤੁਹਾਨੂੰ ਦਿਖਾਊਂਗੀ। ਅਤੇ ਇੱਕ ਨਾ ਇਹਦੇ ਵਿੱਚ ਆਪਾਂ ਹੋਰ ਵੀ ਕਰ ਸਕਦੇ ਹਾਂ ਕਿ ਜਿਵੇਂ ਆਹ ਵਾਲੇ ਮੇਰੇ ਕੋਲ ਨਾ ਛੋਟੇ ਛੋਟੇ ਮਿਰਰ ਆ ਬਾਹਲੇ, ਇਹ ਛੋਟੇ ਬਾਹਲੇ ਆ, ਇਸ ਤਰ੍ਹਾਂ ਇਹਨਾਂ ਮਿਰਰਸ ਦੇ ਨਾਲ ਵੀ ਆਪਾਂ ਇਹਨੂੰ ਡੈਕੋਰੇਟ ਕਰ ਸਕਦੇ ਹਾਂ ਇਸ ਤਰ੍ਹਾਂ। ਇਹ ਬਾਹਲੇ ਛੋਟੇ, ਹੱਥ 'ਚ ਹੀ ਨਹੀਂ ਆਉਂਦੇ। ਇਸ ਤਰ੍ਹਾਂ ਆਪਾਂ ਇਹ ਪੂਰੇ ਪੂਰੇ ਨਾ ਬਸ ਓਨੇ ਕੁ ਆ, ਹਾਫ ਹਾਫ ਡੱਬੇ ਦੇ ਹਿਸਾਬ ਨਾਲ ਇਸ ਤਰ੍ਹਾਂ ਆਪਾਂ ਮਿਰਰ ਵੀ ਲਗਾ ਸਕਦੇ ਹਾਂ। ਠੀਕ ਹੈ, ਜੇ ਤੁਸੀਂ ਮਿਰਰ ਲਗਾਉਣਾ ਚਾਹੋ, ਮਿਰਰ ਵੀ ਲਗਾ ਸਕਦੇ ਆ, ਜਾਂ ਆਪਾਂ ਗ੍ਰੀਨ ਕਲਰ ਦੀ ਸਿੱਪੀ ਵਿੱਚ ਵਰਤਣੀ ਚਾਹੋ ਤੁਸੀਂ, ਉਹ ਵੀ ਵਰਤ ਸਕਦੇ। ਵੈਸੇ ਸਿੱਪੀ ਨਹੀਂ ਸੋਹਣੀ ਲੱਗਦੀ, ਇਹ ਮਿਰਰ ਠੀਕ ਆ ਜੇ ਤੁਸੀਂ ਵਿੱਚ ਵਿੱਚ ਮਿਰਰ ਵਰਤਣੇ ਹੋਣ। ਅਤੇ ਇਹਦਾ ਨਾ ਮੈਂ ਤੁਹਾਨੂੰ ਪੂਰਾ ਕਮੀਜ਼ ਆਹ ਵਾਲੀ ਛੋਟੀ ਟੁਕੜੀ ਵੀ ਪਾ ਕੇ ਅਤੇ ਸਾਰਾ ਮੈਂ ਤੁਹਾਨੂੰ ਸਟਿਚ ਕਰਕੇ ਵੀ ਦਿਖਾਊਂਗੀ। ਅਤੇ ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.